ਹਾਂ,
ਮੇਰੇ ਭੂਆ ਨਾ ਉੱਥੇ।
ਉਹ ਨਹੀਂ ਸੰਗਰੂਰ ਚ ਆਉਂਦਾ।
Sorry, hold on.
ਉਹ ਬਾਈ ਆਪਣਾ ਬੋਰਡਿੰਗ ਪਾਸ ਚੈੱਕ ਕਰ ਰਹੇ ਮੈਮ। ਅੱਛਾ, ਇੱਧਰ ਨੂੰ ਜਾਣਾ, ਕਹਿੰਦੇ ਇੱਧਰ ਨੂੰ ਜਾਣਾ ਬਾਈ। ਵੈਸੇ ਕੰਟਰੀ ਵਧੀਆ, ਸੇਫ ਆ ਸਭ ਕੁਝ, ਪਰ ਜਿਹੜੀਆਂ ਕੁੜੀਆਂ ਨੇ ਉੱਥੇ ਜਾ ਕੇ ਕੀ ਕੁਝ ਕਰਦੀਆਂ ਨੇ, ਉਹ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਹੈਗਾ। ਬਈ ਹੱਥ ਬੰਨ੍ਹ ਕੇ ਬੇਨਤੀ ਆ ਤੁਹਾਨੂੰ ਕਿ ਅਗਰ ਆਪਣੀਆਂ ਧੀਆਂ ਭੈਣਾਂ ਨੂੰ ਕਿਸੇ ਨੇ malaysia ਭੇਜਣਾ ਹੈ।
ਲੈ ਵੀ ਹੁਣ ਆਪਣਾ ਜਹਾਜ਼ ਉੱਡੂਗਾ ਔਰ ਇਹ ਆਪਾਂ ਨੂੰ ਰੂਲ ਦੱਸਣ ਲੱਗੇ ਨੇ ਜਹਾਜ਼ ਦੇ ਅੰਦਰ ਕਿ ਕੀ ਕੀ ਲਾਗੂ ਹੁੰਦੇ ਨੇ ਜਿਹੜੇ, ਉਹ ਸਮਝਾਉਂਦੇ ਹੁੰਦੇ ਨੇ ਇਹ। ਆਹ ਦੇਖੋ ਬਈ ਕਿਵੇਂ ਬੱਦਲ ਦਿਖ ਰਹੇ ਨੇ। ਆਪਾਂ ਬੱਦਲਾਂ ਤੋਂ ਉੱਪਰ ਚੱਲ ਗਏ ਤੇ ਉਹ ਸਾਹਮਣੇ ਸੂਰਜ ਛਿਪ ਰਿਹਾ, ਜਿਵੇਂ ਰੂੰ ਪਈ ਹੁੰਦੀ ਐ ਲੱਗਦਾ। ਦੇਖੋ ਬੱਦਲ ਨੇ ਇਹ ਸਾਰੇ।
ਹੈਲੋ ਦੋਸਤੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਅੱਜ ਮੈਂ ਬੈਠਿਆ ਜੀ malaysia ਦੇ ਏਅਰਪੋਰਟ ਤੇ। ਸੋ ਆਪਣੀ ਅੱਜ ਜਰਨੀ ਖਤਮ ਹੋ ਕੇ ਆਪਾਂ ਅੱਜ ਚੱਲੇ ਹਾਂ india ਵਾਪਸ। ਸੋ ਆਪਣੀ ਚੈਕਿੰਗ ਵਗੈਰਾ ਹੋ ਗਈ, ਬੋਰਡਿੰਗ ਪਾਸ ਮਿਲ ਗਿਆ ਸੀਗਾ, ਠੀਕ ਹੈ। ਸੋ ਹੁਣ ਆਪਾਂ ਬੈਠੇ ਹਾਂ ਜਿੱਥੇ ਇੰਤਜ਼ਾਰ ਹੁੰਦਾ ਜਹਾਜ਼ ਉੱਡਣ ਦਾ, ਹੈ ਨਾ, ਉੱਥੇ ਬੈਠੇ ਹਾਂ ਹੁਣ ਆਪਾਂ। ਸੋ ਕਿਵੇਂ ਰਹੀ ਬਾਈ ਜਰਨੀ, ਸਾਰੀ ਗੱਲਾਂ ਬਾਤਾਂ ਕਰਾਂਗੇ ਔਰ ਬਾਕੀ ਆਪਾਂ ਘਰ ਜਾ ਕੇ, india ਆ ਕੇ ਮਤਲਬ ਕਿ ਦੱਸਾਂਗੇ ਸਾਰੀਆਂ ਗੱਲਾਂ। ਅਗਰ ਕਿਸੇ ਨੇ ਇੱਥੇ ਆਉਣਾ ਉਹਦੇ ਬਾਰੇ, ਕਿਸੇ ਨੇ ਘੁੰਮਣ ਜਾਣਾ, ਆਪਣੀ ਟਰੈਵਲ ਹਿਸਟਰੀ ਬਣਾਉਣੀ ਆ, ਮਤਲਬ ਜੋ ਵੀ ਗੱਲਾਂ ਬਾਤਾਂ ਨੇ ਆਪਾਂ ਉੱਥੇ ਜਾ ਕੇ ਕਰਾਂਗੇ, ਠੀਕ ਹੈ। ਸੋ ਆਪਣੀ ਸਵਾ ਸੱਤ ਵਜੇ ਦੀ ਫਲਾਈਟ ਆ ਔਰ ਇੱਥੇ ਮੈਂ ਹੌਲੀ ਤਾਂ ਬੋਲ ਰਿਹਾ ਕਿਉਂਕਿ ਆਹ ਦੇਖੋ ਸਾਰੇ ਲੋਕੀ ਬੈਠੇ ਆ ਇੱਥੇ, ਹੈ ਨਾ, ਇੱਦਾਂ ਚੰਗਾ ਨਹੀਂ ਲੱਗਦਾ ਹੈਗਾ। ਸੋ ਤਾਂ ਕਰਕੇ ਆਪਾਂ ਬਸ ਇਹੀ ਗੱਲਾਂ ਕਰਨੀਆਂ ਸੀ। ਆਪਾਂ ਜਿਹੜੀਆਂ ਮੇਨ ਗੱਲਾਂ ਨੇ ਆਪਾਂ ਜਹਾਜ਼ ਦੇ ਅੰਦਰ ਕਰਾਂਗੇ ਜਾਂ ਫਿਰ ਆਪਾਂ india ਘਰੇ ਜਾ ਕੇ ਫਿਰ ਕਰਾਂਗੇ, ਠੀਕ ਹੈ। ਸੋ ਬਾਕੀ ਤੁਸੀਂ ਵੀਡੀਓ ਸਾਰੀਆਂ ਦੇਖ ਹੀ ਲਈਆਂ ਹੋਣੀਆਂ, ਹੈ ਨਾ। ਸੋ ਇੱਥੇ ਗਰਮੀ ਜ਼ਿਆਦਾ ਹੋਣ ਕਰਕੇ ਮੈਂ ਜ਼ਿਆਦਾ ਘੁੰਮਿਆ ਨਹੀਂ ਹੈਗਾ। ਸੋ ਸਵੇਰੇ ਜਾਂ ਸ਼ਾਮੀ ਆਉਂਦਾ ਸੀ, ਸਵੇਰੇ ਸ਼ਾਮੀ ਜਿੰਨਾ ਕੁ ਮੇਰੇ ਤੋਂ ਵੀਡੀਓ ਬਣੀ ਮੈਂ ਬਣਾ ਲਈ, ਜ਼ਿਆਦਾ ਮੈਂ ਫਿਰ ਦਿਨੇ ਨਹੀਂ ਗਿਆ, ਮਤਲਬ ਕਿ ਦਿਨੇ ਵਿਊ ਦੇਖਣ ਵਾਲਾ ਹੁੰਦਾ। ਕਿ ਹੁਣ ਆਪਾਂ ਚੱਲਦੇ ਹਾਂ india ਵਾਪਸ, ਉੱਥੇ ਜਾ ਕੇ ਆਪਾਂ ਸਾਰੀਆਂ ਗੱਲਾਂ ਕਰਾਂਗੇ, ਠੀਕ ਹੈ। ਸੋ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰ ਦੇਣਾ। ਸੋ ਮਿਲਦੇ ਹਾਂ ਵੀਡੀਓ ਵੀਡੀਓ ਸ਼ੁਰੂ ਕਰਦੇ ਹਾਂ। ਕੋਈ ਸਾਰੇ ਚੱਲ ਗਏ, ਮੈਂ ਹੁਣ ਉੱਠਿਆ ਲਾਸਟ ਤੋਂ ਲਾਸਟ ਵਿੱਚ, ਠੀਕ ਹੈ। ਆਪਾਂ ਹੁਣ ਜਾਵਾਂਗੇ ਆਰਾਮ ਨਾਲ। ਅਸੀਂ ਇਹਨਾਂ ਨੂੰ ਇੱਕ ਪਾਸਪੋਰਟ ਦਿਖਾਉਣਾ ਔਰ ਇੱਕ ਜਿਹੜਾ ਬੋਰਡਿੰਗ ਪਾਸ ਆ ਇੱਕ ਇਹ ਦਿਖਾਉਣਾ। ਹਜੇ ਵੀ ਲੱਗੀ ਹੋਈ ਹੈ ਲਾਈਨ ਅੰਦਰ, ਦੇਖੋ ਬਿਲਕੁਲ ਸਹੀ ਟਾਈਮ ਤੇ ਆਪਾਂ ਆਰਾਮ ਨਾਲ ਉੱਠ ਕੇ ਆਏ ਹਾਂ, ਠੀਕ ਹੈ।
ਸੋ ਦੇਖੋ ਬਈ ਆਹ ਖੜੀ ਆ ਸਾਰੀ ਲਾਈਨ ਸਾਡੀ ਜਿਹੜੀ ਉਹ ਅੰਦਰੋਂ ਆਇਆ ਉੱਠ ਕੇ, ਉਹ ਸਾਹਮਣੇ ਦੇਖੋ ਉਹ ਉੱਥੇ ਤੱਕ ਪੂਰਾ ਇਕੱਠ ਆ। ਔਰ ਆਹ ਖੜਾ ਇੱਧਰ ਆਪਣਾ ਜਹਾਜ਼ ਔਰ ਆਹ ਜੰਗਲਾ ਜਿਹਾ ਲੱਗਿਆ ਖੜਾ ਸ਼ੀਸ਼ਿਆਂ ਵਾਲਾ, ਇਹਦੇ ਵਿੱਚੋਂ ਅੰਦਰੋਂ ਅੰਦਰ ਹੀ ਵਾੜ ਦੇਣਗੇ ਸਾਨੂੰ ਜਹਾਜ਼ ਦੇ ਅੰਦਰ। ਹੁਣ ਹੁਣ ਚੱਲਦੇ ਹਾਂ, ਬਾਕੀ ਆਪਾਂ ਕਰਾਂਗੇ ਗੱਲਾਂ ਬਾਤਾਂ ਅੱਗੇ ਜਾ ਕੇ।
ਹਾਂ,
ਮੇਰੇ ਭੂਆ ਨਾ ਉੱਥੇ।
ਉਹ ਨਹੀਂ ਸੰਗਰੂਰ ਚ ਆਉਂਦਾ।
ਮੇਰੇ ਭੂਆ ਉੱਥੇ।
Alright, thank you. Hello.
ਲਓ ਜੀ।
Sorry, hold on.
ਉਹ ਬਾਈ ਆਪਣਾ ਬੋਰਡਿੰਗ ਪਾਸ ਚੈੱਕ ਕਰ ਰਹੇ ਮੈਮ। ਅੱਛਾ, ਇੱਧਰ ਨੂੰ ਜਾਣਾ, ਕਹਿੰਦੇ ਇੱਧਰ ਨੂੰ ਜਾਣਾ ਬਾਈ। ਆਹ ਕੀ ਚੱਕਰ ਆ ਬਾਈ, ਤਿੰਨ ਤਿੰਨ ਸੀਟਾਂ ਆਈਆਂ ਨੇ, ਇੱਧਰ ਵੀ ਤਿੰਨ ਨੇ, ਇੱਧਰ ਵੀ ਤਿੰਨ ਨੇ। ਹਾਂਜੀ ਹਾਂਜੀ,
six B.
ਹਾਂ, ਓਕੇ ਓਕੇ। ਲੈ ਬਈ, ਇੱਥੇ ਬੈਠਣਾ ਕਿਤੇ ਸਿਕਸ ਬੀ। ਆ ਉਰੇ ਬੈਠਣਾ ਬਾਈ, ਉਹ ਬਾਈ ਕੋਲ। ਹਾਂ,
ਮੇਰੇ ਭੂਆ ਨਾ ਉੱਥੇ।
ਉਹ ਨਹੀਂ ਸੰਗਰੂਰ ਚ ਆਉਂਦਾ।
ਮੇਰੇ ਭੂਆ ਉੱਥੇ।
Quickly, alright, thank you. Hello.
ਲਓ ਜੀ।
Sorry, hold on.
ਉਹ ਬਾਈ ਆਪਣਾ ਬੋਰਡਿੰਗ ਪਾਸ ਚੈੱਕ ਕਰ ਰਹੇ ਮੈਮ।
This way, please.
ਅੱਛਾ, ਇੱਧਰ ਨੂੰ ਜਾਣਾ, ਕਹਿੰਦੇ ਇੱਧਰ ਨੂੰ ਜਾਣਾ ਬਾਈ। ਆਹ ਕੀ ਚੱਕਰ ਆ ਬਾਈ, ਤਿੰਨ ਤਿੰਨ ਸੀਟਾਂ ਆਈਆਂ ਨੇ, ਇੱਧਰ ਵੀ ਤਿੰਨ ਨੇ, ਇੱਧਰ ਵੀ ਤਿੰਨ ਨੇ। ਹਾਂਜੀ ਹਾਂਜੀ,
six B.
ਹਾਂ, ਓਕੇ ਓਕੇ। ਲੈ ਬਈ, ਇੱਥੇ ਬੈਠਣਾ ਕਿਤੇ ਸਿਕਸ ਬੀ। ਆ ਉਰੇ ਬੈਠਣਾ ਬਾਈ, ਉਹ ਬਾਈ ਕੋਲ। ਸੋ ਲੈ ਵੀ ਜਹਾਜ਼ ਲੱਗਿਆ ਆਪਣਾ ਉੱਡਣ, ਸਹੀ ਸੱਤ ਵੱਜ ਕੇ ਅੱਠ ਮਿੰਟ ਹੋ ਗਏ, ਤੋ ਪੰਜ ਕੁ ਮਿੰਟ ਰਹਿ ਗਏ। ਸੋ ਟਾਕੀਆਂ ਟੋਕੀਆਂ ਲਾ ਲਈਆਂ ਇਹਨਾਂ ਨੇ ਆਪਣੀਆਂ। ਸੋ ਬਾਕੀ ਸੀਟਾਂ ਬਹੁਤ ਖਾਲੀ ਨੇ ਇਹਦੇ 'ਚ। ਮੈਂ ਤਾਂ ਇੱਥੇ ਆ ਕੇ ਬਹਿ ਗਿਆ ਵਿੰਡੋ ਸੀਟ 'ਤੇ। ਮੈਨੂੰ ਸੀਟ ਮਿਲੀ ਸੀ ਵਿਚਾਲਲੀ, ਸੈਂਟਰ ਵਾਲੀ ਪਿਛਲੀ। ਸੋ ਮੈਂ ਇੱਥੇ ਆ ਕੇ ਬੈਠ ਗਿਆ। ਸੋ ਚੱਲਦੇ ਹਾਂ, ਬਾਕੀ ਹੁਣ ਦੇਖਦੇ ਹਾਂ ਸਾਰੀਆਂ ਗੱਲਾਂ ਬਾਤਾਂ ਉੱਥੇ ਕਰਾਂਗੇ। ਥੋੜ੍ਹੀ ਭੁੱਖ ਲੱਗ ਰਹੀ ਹੈ, ਵੈਜ ਮੈਨੂੰ ਮਿਲਿਆ ਨਹੀਂ ਖਾਣਾ, ਨੋਨ ਵੈਜ ਸੀਗਾ ਇੱਥੇ। ਕੋਸ਼ਿਸ਼ ਕਰਾਂਗੇ ਅਗਰ ਜਹਾਜ਼ ਦੇ ਅੰਦਰ ਵੈਜ ਹੋਵੇ ਤੇ ਵੈਜ ਖਾਵਾਂਗੇ ਫਿਰ, ਹੈ ਨਾ। ਬਾਕੀ ਦੇਖਦੇ ਹਾਂ। ਔਰ ਪੰਜ ਘੰਟੇ ਲੱਗਣਗੇ ਆਪਾਂ ਨੂੰ india ਜਾਣ ਲਈ। ਇੱਥੇ ਸੱਤ ਸਵਾ ਸੱਤ ਵਜੇ ਇੱਥੋਂ ਉੱਡਣਾ, ਸਵਾ ਸੱਤ ਵਜੇ, ਅਤੇ ਆਪਾਂ ਪਹੁੰਚਾਂਗੇ ਉੱਥੇ ਦਸ ਸਵਾ ਦਸ ਵਜੇ। ਪੰਜ ਘੰਟੇ ਲੱਗਣਗੇ। ਹੁਣ ਤੁਸੀਂ ਸੋਚੋ ਕਿ ਸੱਤ ਤੋਂ ਦਸ ਤਾਂ ਤਿੰਨ ਘੰਟੇ ਬਣਦੇ ਆ, ਕਿਵੇਂ ਪੰਜ ਘੰਟੇ ਲੱਗਣਗੇ? ਉਹ ਤੁਹਾਨੂੰ ਉੱਥੇ ਆ ਕੇ ਦੱਸੂਗਾ ਕਿ ਕਿਵੇਂ ਪੰਜ ਘੰਟੇ ਬਣਦੇ ਆ, ਠੀਕ ਆ।
Your head like this.
ਲੈ ਵੀ ਹੁਣ ਆਪਣਾ ਜਹਾਜ਼ ਉੱਡੂਗਾ ਔਰ ਇਹ ਆਪਾਂ ਨੂੰ ਰੂਲ ਦੱਸਣ ਲੱਗੇ ਨੇ ਜਹਾਜ਼ ਦੇ ਅੰਦਰ ਕਿ ਕੀ ਕੀ ਲਾਗੂ ਹੁੰਦੇ ਨੇ ਜਿਹੜੇ, ਉਹ ਸਮਝਾਉਂਦੇ ਹੁੰਦੇ ਨੇ ਇਹ।
Click on the waistband and pull it at the exit before leaving the aircraft. Pull the red tag to inflate your life vest. Do not inflate your life vest until you are at the exit, as this would slow down the evacuation flow. Your life vest has an oral tube for further inflation. The light comes on when in contact with water, and here is a whistle to attract attention. Evacuation slides are located at all exits.
ਲੈ ਵੀ ਲਾਈਟਾਂ ਲੂਟਾਂ ਬੰਦ ਕਰਤੀਆਂ, ਲੈ ਹੁਣ ਲੱਗਿਆ ਬਈ ਉੱਡਣ ਜਹਾਜ਼।
ਆਹ ਦੇਖੋ ਬਈ ਕਿਵੇਂ ਬੱਦਲ ਦਿਖ ਰਹੇ ਨੇ, ਆਪਾਂ ਬੱਦਲਾਂ ਤੋਂ ਉੱਪਰ ਚੱਲ ਗਏ ਤੇ ਉਹ ਸਾਹਮਣੇ ਸੂਰਜ ਛਿਪ ਰਿਹਾ, ਜਿਵੇਂ ਰੂੰ ਪਈ ਹੁੰਦੀ ਐ ਲੱਗਦਾ। ਦੇਖੋ ਬੱਦਲ ਨੇ ਇਹ ਸਾਰੇ। ਲਓ ਜੀ, ਆਪਣਾ ਸਫ਼ਰ ਸੀਗਾ ਲੰਬਾ ਥੋੜ੍ਹਾ ਜਿਹਾ, ਪੰਜ ਘੰਟੇ ਦਾ, ਅਤੇ ਫਿਰ ਮੈਂ ਸੋਚਿਆ ਯਾਰ ਨੀਂਦ ਵੀ ਆ ਰਹੀ ਹੈ ਅਤੇ ਸੌਣਾ ਤਾਂ ਪੈਣਾ ਹੀ ਹੈ, ਟਾਈਮ ਪਾਸ ਨਹੀਂ ਹੋਣਾ। ਫਿਰ ਮੈਂ ਆਰਾਮ ਨਾਲ ਸੋ ਗਿਆ ਸੀਗਾ। ਸੋ ਫਾਈਨਲੀ ਬਈ ਆਪਾਂ ਪੰਜ ਕੁ ਘੰਟੇ ਦਾ ਸਫ਼ਰ ਤੈਅ ਕਰਕੇ ਆਪਾਂ ਪਹੁੰਚ ਗਏ ਹਾਂ ਦਿੱਲੀ। ਆ ਦੇਖ ਸਕਦੇ ਹੋ ਸਾਰਾ ਦਿੱਲੀ ਆ ਬਈ, ਦੇਖੋ ਕਿੰਨੀਆਂ ਲਾਈਟਾਂ ਲੱਗ ਰਹੀਆਂ ਨੇ, ਕਿੰਨਾ ਵਧੀਆ ਲੱਗ ਰਿਹਾ ਨਾ। ਉੱਪਰੋਂ ਰੋਡ ਦੇਖੋ ਦਿੱਲੀ ਦਾ, ਕਾਰਾਂ ਛੋਟੀਆਂ ਛੋਟੀਆਂ ਕਾਰਾਂ ਲੱਗ ਰਹੀਆਂ ਨੇ, ਹੈ ਨਾ। ਸੋ ਇਹ ਆ ਬਈ ਸਾਰਾ ਦਿੱਲੀ। ਸੋ ਚੱਲਦੇ ਹਾਂ ਹੁਣ ਆਪਾਂ ਅੱਗੇ। ਬਾਈ ਇੱਕ ਚੀਜ਼ ਤਾਂ ਮੈਂ ਦੇਖ ਲਈ ਯਾਰ, india ਦੇ ਲੋਕਾਂ ਨੂੰ ਨਾ ਜਮਾਂ ਵੀ ਸਬਰ ਨਹੀਂ ਹੈਗਾ। ਦੇਖੋ ਜਹਾਜ਼ ਹਜੇ ਰੁਕਿਆ ਹੀ ਆ, ਜਿੱਦਾਂ ਹੀ ਰੁਕ ਗਿਆ ਨਾਲ ਦੀ ਨਾਲ ਖੜ੍ਹੇ ਹੋ ਕੇ ਆਪਣੇ ਬੈਗ ਬੂਗ ਜਿਹੇ ਲੱਗ ਗਏ ਚੱਕਣ। ਹੁਣ ਮੈਂ ਜਦੋਂ ਗਿਆ ਸੀਗਾ, ਕੰਬੋਡੀਆ ਦੇ ਲੋਕ ਸੀਗੇ, ਵੀਅਤਨਾਮ ਦੇ ਵੀ ਸੀ ਔਰ malaysia ਦੇ ਵੀ ਸੀ, ਹੈ ਨਾ, ਦੋਆਂ ਤਿੰਨਾਂ ਵਾਰ, ਅਤੇ ਕੋਈ ਵੀ ਆਪਣੀ ਸੀਟ ਤੋਂ ਹਿੱਲਿਆ ਨਹੀਂ ਹੈਗਾ। ਜਿਵੇਂ ਆਪਣੇ ਵਾਲੇ ਦੇਖ ਲਓ ਦਾੜ ਦਾੜ ਲੱਗ ਗਏ ਬੈਗ ਚੱਕਣ। ਚਲੋ ਜੀ, ਆਪਾਂ ਉਤਰ ਕੇ ਹੁਣ ਅੰਦਰ ਚੱਲ ਗਏ ਅਤੇ ਹੁਣ ਆਪਾਂ ਪਹਿਲਾਂ ਇੱਥੇ ਇਮੀਗ੍ਰੇਸ਼ਨ ਕਰਾਉਣੀ ਆ, ਉਹ ਵੀ ਦੱਸਾਂਗੇ ਤੁਹਾਨੂੰ ਕਿਵੇਂ ਕੀ ਕੀ ਹੁੰਦਾ। ਫਿਰ ਆਪਾਂ ਜਾਵਾਂਗੇ ਘਰੇ, ਮੈਟਰੋ ਰਾਹੀਂ ਜਾਣਾ ਕਿਵੇਂ ਜਾਣਾ ਉਹ ਆਪਾਂ ਤੁਹਾਨੂੰ ਅੱਗੇ ਦੱਸਦੇ ਹਾਂ, ਠੀਕ ਹੈ। ਲੈ ਵੀ ਆਪਾਂ ਇਮੀਗ੍ਰੇਸ਼ਨ 'ਤੇ ਪਹੁੰਚ ਗਏ, ਪਾਸਪੋਰਟ ਕੱਢ ਲਿਆ, ਉਹ ਸਾਹਮਣੇ ਤੋਂ ਆਪਣੀ ਲੱਗੂਗੀ ਮੋਹਰ ਇੱਥੇ।
ਸੋ ਬਈ ਆਪਣੀ ਇਮੀਗ੍ਰੇਸ਼ਨ ਕਲੀਅਰ ਹੋ ਗਈ। ਇੱਥੇ ਜ਼ਿਆਦਾ ਕੁਝ ਪੁੱਛਦੇ ਨਹੀਂ ਹੈਗੇ ਕਿਉਂਕਿ ਇੱਥੇ ਆਪਾਂ ਹੁਣ ਵਾਪਸੀ ਆਇਆ ਹਨਾ। ਤੇ ਬਾਕੀ ਬਾਹਰ ਆਉਣ ਸਾਰ ਇੱਥੇ ਸਾਰਿਆਂ ਦੇ ਬੈਗ ਆ ਜਾਂਦੇ ਨੇ, ਠੀਕ ਹੈ, ਵੱਡੇ ਬੈਗ ਹੁੰਦੇ ਨੇ, ਲੱਗੇਜ ਹੁੰਦੇ ਨੇ। ਆਪਣੇ ਕੋਲ ਵੱਡਾ ਬੈਗ ਹੈ ਨਹੀਂ, ਮੇਰੇ ਕੋਲ ਇਕੱਲਾ ਆਹੀ ਬੈਗ ਆ ਛੋਟੇ ਵਾਲਾ। ਸੋ ਆਪਾਂ ਹੁਣ ਸਿੱਧਾ ਚੱਲਾਂਗੇ ਬਾਹਰ ਏਅਰਪੋਰਟ ਤੋਂ। ਇੱਥੋਂ ਆ ਮੈਂ ਜਾਊਂਗਾ ਹੁਣ ਮੈਟਰੋ ਮੈਟਰੋ ਮੈਂ ਇੱਥੋਂ ਏਅਰਪੋਰਟ ਤੋਂ ਫੜੂੰਗਾ ਪਹਿਲਾਂ ਨਵੀਂ ਦਿੱਲੀ ਦੀ, ਉੱਥੋਂ ਫਿਰ ਮੈਂ ਆਪਣੇ ਘਰ ਜਾਵਾਂਗਾ, ਠੀਕ ਹੈ। ਆ ਦੇਖੋ ਲਿਖਿਆ ਹੋਇਆ ਨਾ ਨਿਕਾਸ, ਐਗਜ਼ਿਟ। ਇੱਥੋਂ ਬਾਹਰ ਨਿਕਲ ਗਏ ਆਪਾਂ ਇੱਦਾਂ। ਇੱਥੇ ਲੋਕੀ ਖੜੇ ਹੁੰਦੇ ਮੇਨ, ਆਪਾਂ ਜਿਹੜੇ ਲੈਣ ਆਉਂਦੇ ਆ ਪਿੰਡੋਂ india ਤੋਂ, ਜਿਵੇਂ ਆ ਖੜੇ ਆ ਹੁਣ welcome ਕਰਨ ਵਾਸਤੇ, ਹਨਾ। ਇੱਥੇ ਲੋਕੀ ਖੜ ਜਾਂਦੇ ਆ, ਇੱਧਰੋਂ ਆਉਂਦੇ ਆ, ਇੱਧਰੋਂ ਇੱਧਰੋਂ ਆ ਕੇ ਇੱਥੇ ਜੱਫੀਆਂ ਪੈਂਦੀਆਂ ਨੇ, ਗਾਣੇ ਲੱਗਦੇ ਨੇ, ਇਮੋਸ਼ਨਲ ਹੁੰਦੇ ਨੇ, ਸਾਰਾ ਕੁਝ ਇੱਥੇ ਹੀ ਹੁੰਦਾ ਉਹ, ਠੀਕ ਆ। ਹੁਣ ਵੀ ਲੋਕੀ ਖੜੇ ਨੇ ਆਪਣੇ ਰਿਸ਼ਤੇਦਾਰਾਂ ਨੂੰ ਲੈਣ ਵਾਸਤੇ ਜਿਹੜੇ ਬਾਹਰੋਂ ਆ ਰਹੇ ਨੇ, ਠੀਕ ਹੈ ਨਾ। ਸੋ ਚੱਲਦੇ ਆ ਹੁਣ ਆਪਾਂ ਇੱਥੋਂ ਮੈਟਰੋ ਕਰਵਾ ਕੇ ਘਰੇ, ਘਰੋਂ ਆਪਾਂ ਕੱਲ੍ਹ ਜਾਣਾ ਫਿਰ ਆਪਣੇ ਪਿੰਡ, ਠੀਕ ਆ। ਬਾਕੀ ਦੀਆਂ ਗੱਲਾਂ ਬਾਤਾਂ ਆਪਾਂ ਘਰੇ ਜਾ ਕੇ ਕਰਦੇ ਹਾਂ। ਬਾਈ ਉਹ ਸਾਈਡ ਤੋਂ ਆ ਕੇ ਆਪਾਂ ਸਾਹਮਣੇ ਉੱਥੋਂ ਟਿਕਟ ਲੈ ਲੈਣੀ ਆ ਨਵੀਂ ਦਿੱਲੀ ਦੀ, ਠੀਕ ਹੈ। ਇੱਥੋਂ ਡਾਇਰੈਕਟ ਨਹੀਂ ਮਿਲਦੀ ਹੈਗੀ, ਇੱਥੋਂ ਨਵੀਂ ਦਿੱਲੀ ਦੀ ਟਿਕਟ ਮਿਲੂਗੀ ਆਪਾਂ ਨੂੰ ਸੱਠ ਰੁਪਏ ਦੀ। ਸੱਠ ਰੁਪਏ ਟਿਕਟ ਲੈ ਕੇ ਇੱਥੋਂ ਫਿਰ ਨਵੀਂ ਦਿੱਲੀ ਜਾਊਗੀ, ਨਵੀਂ ਦਿੱਲੀ ਤੋਂ ਫਿਰ ਅੱਗੇ ਆਪਾਂ ਕਿਤੇ ਵੀ ਜਾ ਸਕਦੇ ਹਾਂ, ਠੀਕ ਹੈ। ਇਹ ਦੇਖ ਸਕਦੇ ਹੋ, ਇਹ ਜਿਹੜੀ ਪਰਚੀ ਆ ਇਹ ਹੁਣ ਮੈਂ ਇੱਥੇ ਲਾ ਦਾਂਗਾ।
गजब बेइज्जती है।
ਖੁੱਲ ਗਿਆ ਗੇਟ ਜੀ, ਆਪਾਂ ਬਾਹਰ ਭੱਗ ਗਏ। ਹੁਣ ਆਪਾਂ ਜੇਬ 'ਚ ਪਾਵਾਂਗੇ ਇਹਨੂੰ, ਫਿਰ ਨਵੀਂ ਦਿੱਲੀ ਜਾ ਕੇ ਦੁਬਾਰੇ ਫਿਰ ਇਸਤੇਮਾਲ ਕਰਨਾ ਪਊਗਾ ਇਹ, ਠੀਕ ਹੈ। ਸੋ ਚੱਲਦੇ ਹਾਂ ਨਵੀਂ ਦਿੱਲੀ, ਨਵੀਂ ਦਿੱਲੀ ਤੋਂ ਇੱਕ ਹੋਰ ਦੁਬਾਰੇ ਟਿਕਟ ਲੈ ਕੇ ਫਿਰ ਆਪਾਂ ਘਰੇ ਚੱਲ ਜਾਂਗੇ। ਸੋ ਬਈ ਕੱਲ੍ਹ ਆਪਾਂ ਰੁਕੇ ਸੀ ਇੱਥੇ ਦਿੱਲੀ, ਹੁਣ ਆਪਾਂ ਦਿੱਲੀ ਤੋਂ ਸਵੇਰੇ ਜਾਣ ਲੱਗੇ ਹਾਂ ਪਿੰਡ ਆਪਣੇ। ਸੋ ਬਹਿ ਗਏ ਟ੍ਰੇਨ 'ਚ, ਆਪਾਂ ਨੂੰ ਉੱਪਰ ਸੀਟ ਮਿਲੀ ਆ ਬਈ ਟ੍ਰੇਨ ਦੇ ਅੰਦਰ, ਠੀਕ ਹੈ। ਦੇਖੋ ਵੀ ਜਹਾਜ਼ ਤੋਂ ਟ੍ਰੇਨ, ਟ੍ਰੇਨ ਤੋਂ ਹੁਣ ਆਪਾਂ ਆਏ ਹਾਂ ਬੱਸ ਦੇ ਅੰਦਰ। ਕਿੰਨਾ ਮਜ਼ਾ ਆ ਰਿਹਾ ਯਾਰ ਬੱਸ 'ਚ ਬਹਿ ਕੇ ਵੀ, ਸਹੀ ਹੋ ਜਾਂਦਾ ਕੰਮ ਆ ਵੀ।
ਚਲੋ ਜੀ ਦੋਸਤੋ, ਆਪਾਂ ਆਪਣੇ ਪਿੰਡ ਆ ਗਏ ਹਾਂ ਤੇ ਮੈਂ ਇਸ ਟਾਈਮ ਬੈਠਾ ਆਪਣੇ ਘਰੇ। ਸੋ ਬਈ ਮੈਂ ਤੁਹਾਨੂੰ ਦੱਸਣਾ ਸੀਗਾ ਯਾਰ ਕਿ ਉੱਥੇ ਜਿਹੜੀਆਂ ਕੁੜੀਆਂ ਕੰਮ ਕਰਦੀਆਂ ਨੇ, ਇੱਥੋਂ india ਤੋਂ ਆਪਣੇ ਜਾਂਦੀਆਂ ਨੇ, ਜਿੱਦਾਂ ਕਿ ਲੋਕੀ ਆਈਲੈਟਸ ਕਰਕੇ ਦੂਜੇ ਕੰਟਰੀਆਂ 'ਚ ਜਾਂਦੀਆਂ ਨੇ, ਉੱਦਾਂ ਹੀ ਇੱਥੇ malaysia 'ਚ ਵੀ ਜਾਂਦੀਆਂ ਨੇ। ਪਰ ਮੈਂ ਇੱਕ ਗੱਲ ਦੇਖੀ ਯਾਰ, ਇੱਥੇ ਕੁੜੀਆਂ ਸੇਫ ਤਾਂ ਹੈਗੀਆਂ ਨੇ, ਪਰ ਕੁੜੀਆਂ ਖੁਦ ਸੇਫ ਨਹੀਂ ਹੈਗੀਆਂ, ਹੈ ਨਾ। ਕੁੜੀਆਂ ਵੈਸੇ ਕੰਟਰੀ ਵਧੀਆ, ਸੇਫ ਆ ਸਭ ਕੁਝ, ਪਰ ਜਿਹੜੀਆਂ ਕੁੜੀਆਂ ਨੇ ਉੱਥੇ ਜਾ ਕੇ ਕੀ ਕੁਛ ਕਰਦੀਆਂ ਨੇ ਉਹ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਹੈਗਾ। ਬਈ ਹੱਥ ਬੰਨ੍ਹ ਕੇ ਬੇਨਤੀ ਆ ਤੁਹਾਨੂੰ ਕਿ ਅਗਰ ਆਪਣੀਆਂ ਧੀਆਂ ਭੈਣਾਂ ਨੂੰ ਕਿਸੇ ਨੇ malaysia ਭੇਜਣਾ ਤਾਂ ਹੱਥ ਬੰਨ੍ਹ ਕੇ ਤੁਹਾਨੂੰ ਵਾਰ-ਵਾਰ ਬੇਨਤੀ ਕਰਦਾ ਕਿ ਇਕੱਲੀ ਨੂੰ ਕਦੇ ਨਾ ਭੇਜੋ। ਜੇ ਭੇਜੋ ਵਿਆਹ ਕਰਵਾ ਕੇ ਭੇਜੋ, ਠੀਕ ਹੈ। ਨਹੀਂ ਆਪਣੀ ਇੱਥੇ india ਦੇ ਅੰਦਰ ਹੀ ਕਿਤੇ ਨਾ ਕਿਤੇ ਜੋਬ ਛੋਟੀ ਮੋਟੀ ਮਿਲ ਜੇ ਤੇ ਉੱਥੇ ਦਵਾ ਦਿਓ, ਛੋਟੇ ਮੋਟੇ ਕੰਮ 'ਤੇ ਲਾ ਦਿਓ, ਵਧੀਆ ਰਹੋਗੇ, ਠੀਕ ਹੈ। ਬਾਹਰ ਬੜਾ ਜ਼ਿਆਦਾ ਕੀ ਦੱਸਾਂ ਦੱਸੋ ਮੈਂ, ਠੀਕ ਹੈ। ਸੋ ਬਾਕੀ ਬਈ ਜਿਹੜੀ ਮੇਰੀ ਫਲਾਈਟ ਸੀ ਉਹ ਮੇਰੀ ਹੁਣ malaysia ਤੋਂ ਦਿੱਲੀ ਦੀ ਸੀ, ਉਹ ਆਪਣੀ ਪਈ ਹੈ ਬਾਰਾਂ ਹਜ਼ਾਰ ਸੱਤ ਸੌ ਰੁਪਏ ਦੀ। ਜਿਹੜੀ ਮੇਰੀ ਜਾਣ ਦੀ ਸੀ ਉਹ ਮੈਨੂੰ ਸੰਤਾਲੀ ਸੌ ਰੁਪਏ ਦੀ ਪਈ ਸੀ, ਕਿਉਂਕਿ ਮੈਂ ਵੀਅਤਨਾਮ ਤੋਂ malaysia ਗਿਆ ਸੀਗਾ, ਤਾਂ ਕਰਕੇ ਉਹ ਸਸਤੀ ਪੈ ਗਈ ਸੀ। ਅਗਰ ਮੈਂ ਇਹ ਫਲਾਈਟ ਵੀ ਥੋੜ੍ਹਾ ਜਿਹਾ ਹੋਰ ਜਲਦੀ ਕਰਾਉਂਦਾ ਤਾਂ ਮੈਨੂੰ ਦਸ ਕੁ ਹਜ਼ਾਰ ਦੀ ਪੈ ਜਾਣੀ ਸੀ। ਜਦੋਂ ਵੀ ਆਪਾਂ ਕਿਤੇ ਜਾਣਾ ਤਾਂ ਡੇਢ ਤੋਂ ਦੋ ਮਹੀਨੇ ਆਪਾਂ ਪਹਿਲਾਂ ਟਿਕਟ ਕਰਾਵਾਂਗੇ ਤਾਂ ਟਿਕਟ ਸਸਤੀ ਮਿਲ ਜਾਂਦੀ ਹੈ, ਇਹ ਧਿਆਨ 'ਚ ਰੱਖੋ ਥੋੜ੍ਹਾ ਜਿਹਾ, ਠੀਕ ਹੈ। ਸੋ ਬਾਕੀ ਤੁਹਾਨੂੰ ਸਾਰੀ ਵੀਡੀਓ ਕਿਵੇਂ ਲੱਗੀ, malaysia ਬਾਰੇ ਹੋਰ ਕੋਈ ਜਾਣਕਾਰੀ ਲੈਣੀ ਹੈ, ਕਿਸੇ ਨੇ ਕੁਛ ਵੀ ਪੁੱਛਣਾ ਤਾਂ ਮੈਨੂੰ ਡਾਇਰੈਕਟ ਮੈਸੇਜ ਕਰ ਸਕਦੇ ਹੋ WhatsApp 'ਤੇ, Instagram 'ਤੇ, Facebook 'ਤੇ, ਜਾਂ ਫਿਰ ਇਸ ਵੀਡੀਓ ਦੇ ਕਮੈਂਟ ਵਿੱਚ ਵੀ ਤੁਸੀਂ ਕੁਛ ਵੀ ਪੁੱਛ ਸਕਦੇ ਹੋ, ਠੀਕ ਹੈ। ਸੋ ਕਿਵੇਂ ਲੱਗੀ ਤੁਹਾਨੂੰ ਇਹ ਪੂਰੀ ਜਰਨੀ ਤਿੰਨ ਦੇਸ਼ਾਂ ਦੀ, ਜ਼ਰੂਰ ਦੱਸਿਓ ਕਮੈਂਟ ਕਰਕੇ। ਹੁਣ ਮਿਲਾਂਗੇ ਅਗਲੀ ਵੀਡੀਓ 'ਚ, ਉਦੋਂ ਤੱਕ ਬਾਏ ਬਾਏ।